KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਏਅਰ ਫੋਰਸ ਦੇ ਅਜੀਤ ਸਿੰਘ ਨਗਰ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਕਮੇਟੀ ਵੱਲੋਂ ਤੀਆਂ ਦਾ ਤਿਉਹਾਰ ਪਿੰਡ ਦੀ ਪੰਚਾਇਤ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਗਿਆ। ਸਟੇਜ ਦਾ ਸੰਚਾਲਨ ਸੂਬੇਦਾਰ ਮੇਜਰ ਰਾਜ ਸਿੰਘ ਵੱਲੋਂ ਕੀਤਾ ਗਿਆ। ਇਸ ਮੌਕੇ ਪਿੰਡ ਦੀਆਂ ਮੁਟਿਆਰਾਂ ਅਤੇ ਨੰਨ੍ਹੇ ਬੱਚਿਆਂ ਨੇ ਗਿੱਧਾ, ਬੋਲੀਆਂ ਅਤੇ ਲੋਕ ਗੀਤਾਂ ਤੇ ਨੱਚ ਟੱਪ ਕੇ ਖੂਬ ਮਨੋਰੰਜਨ ਕੀਤਾ। ਇਸ ਮੌਕੇ ਰੁਪਿੰਦਰ ਕੌਰ ਨੇ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਕਮੇਟੀ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਸ ਤਿਉਹਾਰ ਦੇ ਬਹਾਨੇ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਇਕੱਠੀਆਂ ਹੁੰਦੀਆਂ ਹਨ ਅਤੇ ਇਹੋ ਜਿਹੇ ਤਿਉਹਾਰ ਹਰ ਪਿੰਡ ਵਿੱਚ ਮਨਾਉਣੇ ਚਾਹੀਦੇ ਹਨ, ਜੋ ਕਿ ਅਸੀਂ ਆਪਣੇ ਪੁਰਾਤਨ ਵਿਰਸੇ ਨਾਲ ਜੁੜਨ ਦਾ ਇੱਕ ਚੰਗਾ ਉਪਰਾਲਾ ਕਰ ਸਕੀਏ।
ਹਾਂਜੀ ਬੇਟੇ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰੁਪਿੰਦਰ ਕੌਰ ਹੈ ਅਤੇ ਅੱਜ ਅਸੀਂ ਤੀਆਂ ਦਾ ਪ੍ਰੋਗਰਾਮ ਬਹੁਤ ਹੀ ਸਾਨੂੰ ਮਨੋਰੰਜਕ ਲੱਗਿਆ, ਜੋ ਕਿ ਸਾਡੇ ਬਾਬਾ ਅਜੀਤ ਸਿੰਘ ਨਗਰ ਦੀ ਕਮੇਟੀ ਵੱਲੋਂ, ਬਾਬਾ ਅਜੀਤ ਸਿੰਘ ਨਗਰ ਦੀ ਰਵਿਦਾਸ ਕਮੇਟੀ ਵੱਲੋਂ ਆਯੋਜਿਤ ਕੀਤਾ ਗਿਆ ਅਤੇ ਸਾਰੀਆਂ ਹੀ ਬੀਬੀਆਂ ਭੈਣਾਂ ਨੇ ਬਹੁਤ ਹੀ ਮਨੋਰੰਜਨ ਕੀਤਾ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ, ਆਪਣੀਆਂ ਮਾਵਾਂ ਭੈਣਾਂ ਕੰਮਾਂ ਵਿੱਚ ਬਹੁਤ ਹੀ ਰੁਚੀ ਰੱਖਦੀਆਂ ਨੇ, ਉਹਨਾਂ ਵਿੱਚ ਬਿਜ਼ੀ ਰਹਿੰਦੀਆਂ ਨੇ। ਉਹਨਾਂ ਨੇ ਆਪਣੀ ਕਮੇਟੀ ਨੇ ਉਹਨਾਂ ਲਈ ਟਾਈਮ ਕੱਢਿਆ, ਉਹਨਾਂ ਨੇ ਸਾਰਿਆਂ ਨੇ ਬਹੁਤ ਇੰਜੋਏ ਕੀਤਾ ਅਤੇ ਉਹਨਾਂ ਨੂੰ ਉਸ ਕੰਮ ਤੋਂ ਥੋੜ੍ਹੀ ਜਿਹੀ ਵਿਹਲ ਮਿਲੀ ਅਤੇ ਸਾਰਿਆਂ ਨੇ ਆਪਦਾ ਮਨੋਰੰਜਨ ਬਹੁਤ ਵਧੀਆ ਕੀਤਾ। ਧੰਨਵਾਦ ਜੀ।
ਵੀਰੇ ਦੋ ਦੋ ਕੁੜੀਓ, ਤੇਰਾ ਵੀਰਾ ਇੱਕ ਕੁੜੀਓ। ਵੀਰ ਮੇਰਾ ਕੁੜੀਓ, ਹੱਥ ਛਤਰੀ ਸੂਏ ਦੀ ਜਾਵੇ ਪਕੜੀ। ਓ ਵੀਰ ਮੇਰਾ ਕੁੜੀਓ, ਹੱਥ ਛਤਰੀ ਸੂਏ ਦੀ ਜਾਵੇ ਪਕੜੀ। ਓ ਵੀਰ ਮੇਰਾ ਪਾਈਆਂ ਨਾਲੋਂ ਨਿਭਦੀ ਜੇ ਪਿਆਰੇ, ਬਾਬਾ ਜੀ ਨੇ ਮੱਥਾ ਟੇਕਦੇ। ਮਹੀਨੇ ਦਿੰਦੀਆਂ ਨੇ ਸੌਣ ਮਹੀਨੇ ਦਿੰਦੀਆਂ ਨੇ ਮਿੱਟੀ ਪੀਂਘਾਂ ਪਾਈਆਂ ਵੀ ਨੱਚਣ ਟੱਪਣ ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਾਨਾ ਦੇ ਪਰਜਾਈਆਂ ਗਿੱਧਾ ਪਾ ਰਹੀਆਂ, ਨਾਨਾ ਦੇ ਪਰਜਾਈਆਂ ਗਿੱਧਾ ਪਾ ਰਹੀਆਂ, ਨਾਨਾ ਦੇ ਪਰਜਾਈਆਂ ਗਿੱਧਾ ਪਾ ਰਹੀਆਂ।
ਤੈਨੂੰ ਵੀਰਾ ਦੁੱਧ ਦਾ ਸੰਨਾ, ਤੇਰੇ ਪੋਤੇ ਨੂੰ ਗੁਮਾਰੇ ਦੀਆਂ ਫਲੀਆਂ। ਤੈਨੂੰ ਵੀਰਾ ਦੁੱਧ ਦਾ ਸੰਨਾ, ਤੇਰੇ ਪੋਤੇ ਨੂੰ ਗੁਮਾਰੇ ਦੀਆਂ ਫਲੀਆਂ। ਵੀਰ ਤੇਰਾ ਬੋਤਾ ਸੱਪੜੀ ਚ ਦਿਨ ਕੱਟਦੀ, ਤੇ ਬੰਨਾ ਦੇ ਵੀਰ ਤੇਰਾ ਬੋਤਾ ਸੱਪੜੀ ਚ ਦਿਨ ਕੱਟਦੀ। ਤੇ ਬੰਨੂ ਦੇ ਵੀਰ ਦਾ ਬੋਤਾ ਕਿੱਥੇ ਭੈਣੇ ਦਿਨ ਕੱਟਦੀ, ਤੇ ਬੰਨੂ ਦੇ ਵੀਰ ਦਾ ਬੋਤਾ ਕਿੱਥੇ ਭੈਣੇ ਦਿਨ ਕੱਟਦੀ। ਹਰੇ ਹਰੇ ਕਾ ਉੱਤੇ ਸਭ ਸੁੱਕਾ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਮਹਿੰਦੀ ਮਹਿੰਦੀ ਮਹਿੰਦੀ, ਹਰ ਕੋਈ ਕਹਿੰਦਾ ਮਹਿੰਦੀ ਬਾਤ ਰਹਿੰਦੀ ਵੀ ਕੋਲ ਕੋਟ ਕੇ ਹੱਥਾਂ ਤੇ ਲਾਵਾਂ, ਕੋਟ ਕੋਟ ਕੇ ਹੱਥਾਂ ਤੇ ਲਾਵਾਂ, ਬੱਤੀਆਂ ਬਣ ਬਣ ਲੈਂਦੀ ਬੋਲ ਸ਼ਰੀਕਾਂ ਦੇ, ਮੈਂ ਬਾਬਲਾ ਸਿੰਧੀ ਬੋਲ ਸ਼ਰੀਕਾਂ ਦੇ, ਮੈਂ ਬਾਬਲਾ ਸਿੰਧੀ ਬੋਲ ਸ਼ਰੀਕਾਂ ਦੇ, ਮੈਂ ਬਾਬਲਾ ਸਿੰਘ। ਤੀਆਂ ਨੂੰ ਲੈ ਆਈ ਵੀਰ ਨਾ ਪਾਇਆ ਕੱਤੂ ਖੜਾਉ ਤੇਰੇ ਪੁੱਤ ਨੂੰ। ਤੀਆਂ ਨੂੰ ਲੈ ਆਈ ਵੀਰ ਨਾ ਪਾਇਆ ਕੱਤੂ ਖੜਾਉ ਤੇਰੇ ਪੁੱਤ ਨੂੰ। ਤੀਆਂ ਨੂੰ ਲੈ ਆਈ ਵੀਰ ਨਾ। ਵੇ ਮੈਂ ਨਿਤ ਬਾਰੀ ਮੈਂ ਜਾਲੀ ਪਾਵਾਂ, ਵੀਰਾ ਤੇਰੀ ਜੜ ਲੱਗ ਜੇ। ਵੇ ਮੈਂ ਨਿਤ ਬਾਰੀ ਮੈਂ ਜਾਲੀ ਪਾਵਾਂ, ਵੀਰਾ ਤੇਰੀ ਜੜ ਲੱਗ ਜੇ। ਮੈਂ ਤੇ ਦਰਾਣੀ ਅਸੀਂ ਸ਼ੌਂਕ ਨਾਲ ਰਹਿੰਦੇ ਆਂ, ਮੈਂ ਤੇ ਦਰਾਣੀ ਅਸੀਂ ਸ਼ੌਂਕ ਨਾਲ ਰਹਿੰਦੇ ਆਂ। ਸੂਟ ਸਮਾਲੇ ਕਾਏ ਕੁੜੀਓ, ਸਾਡੇ ਵੀਰ ਮੁਰੱਬਿਆਂ ਵਾਲੇ ਕੁੜੀਓ, ਸਾਡੇ ਵੀਰ ਮੁਰੱਬਿਆਂ ਵਾਲੇ ਕੁੜੀਓ, ਸਾਡੇ ਵੀਰ ਮੁਰੱਬਿਆਂ ਵਾਲੇ ਕੁੜੀਓ। ਜੋੜੀ ਏ ਜੋੜੀ ਕਾਲੇ ਨਾਗਾਂ ਦੀ, ਜੋੜੀ ਏ ਜੋੜੀ ਕਾਲੇ ਨਾਗਾਂ ਦੀ, ਜੋੜੀ ਏ ਜੋੜੀ ਕਾਲੇ ਨਾਗਾਂ ਦੀ, ਜੋੜੀ ਓਏ ਜੋੜੀ ਕਾਲੇ ਗੁਲਾਬਾਂ ਦੀ, ਜੋੜੀ ਜੋੜੀ ਫੁੱਲ ਗੁਲਾਬਾਂ ਦੀ, ਜੋੜੀ ਏ ਜੋੜੀ ਫੁੱਲ ਗੁਲਾਬਾਂ ਦੀ। ਆਉਣੀ ਜਾਣੀ ਛੱਡਤੀ ਵੀਰ ਨਾ, ਆਉਣੀ ਜਾਣੀ ਛੱਡਤੀ ਵੀਰ ਨਾ, ਜਿਹਦੇ ਮਨ ਵਿੱਚ ਤੇਰੇ ਵੇ ਕੰਧਾਂ ਬਾਜ ਨਾ ਪੈਂਦੀਆਂ ਛੱਤਾਂ, ਕੰਧਾਂ ਬਾਜ ਨਾ ਪੈਂਦੀਆਂ ਛੱਤਾਂ, ਛੱਤਾਂ ਬਾਜ ਬਣੇ ਕਰਦੀ ਬੇਨਤੀਆਂ ਆ ਵੀਰਾ ਕਰ ਮੇਰੇ ਭਾਬੀ ਬੇਨਤੀਆਂ, ਆ ਵੀਰਾ ਕਰ ਮੇਰੇ ਭਾਬੀ ਬੇਨਤੀਆਂ, ਆ ਵੀਰਾ ਕਰ ਮੇਰੇ ਭਾਬੀ ਬੇਨਤੀਆਂ।
ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ
ਆ ਨੱਚਣ ਵਾਲੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ।
ਮਲੀ ਨਾ ਹਾਰੀ, ਗਿੱਧਾ ਹਾਰ ਗਿਆ। ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ, ਮੈਂ ਪਾਵਾਂ ਨੱਚ ਗਿੱਧੇ ਨੀ ਬੋਲੀ, ਮੈਂ ਪਾਵਾਂ। ਪਾਈਏ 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 ਪੱਕੀਆਂ ਸਰਮਾਂ ਤੋਂ, ਫਿਰ ਕਿਸੇ ਦੇ ਖੇਤ ਨਾ ਜਾਈਏ। ਜੇ ਕੋਈ ਆਉਂਦਾ ਦਿਸਦੇ ਫਿਰ ਆਪਣੇ ਖੇਤ ਮੁੜ ਆਈਏ। ਅੰਗ ਦੀ ਬਣਾਈਏ ਤੱਕੜੀ, ਫਿਰ ਮਨ ਪਾ ਸਕਦਾ ਪਾਈਏ। ਆਪਣੇ ਵੀਰਾਂ ਦੀ ਸੌ ਝੂਠੀ ਨਾ ਖਾਈਏ, ਆਪਣੇ ਵੀਰਾਂ ਦੀ ਸੌ ਝੂਠੀ ਨਾ ਖਾਈਏ, ਆਪਣੇ ਵੀਰਾਂ ਦੀ ਸੌ ਝੂਠੀ ਨਾ।
ਚੰਗਾ ਲੱਗਿਆ। ਔਰ ਮੇਰੇ ਸਾਰੇ ਨਗਰ ਨਿਵਾਸੀਆਂ ਅੱਗੇ ਬੇਨਤੀ ਹੈ, ਕੋਈ ਵੀ ਪ੍ਰੋਗਰਾਮ ਹੁੰਦਾ ਇਦਾਂ ਦਾ, ਵੱਧ ਤੋਂ ਵੱਧ ਆ ਕੇ ਇੱਥੇ ਸੈਲੀਬ੍ਰੇਟ ਕਰਿਆ ਕਰੋ। ਆਉਣ ਵਾਲੀ ਉੱਨੀ ਤਰੀਕ ਨੂੰ ਪੂਰਨਮਾਸੀ ਹੈ, ਉੱਥੇ ਵੀ ਮਾਈਆਂ ਨੂੰ, ਵੀਰਾਂ ਨੂੰ ਔਰ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇੱਥੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰੋ। ਹਰ ਸਾਲ ਅਸੀਂ ਤੀਆਂ ਦਾ ਪ੍ਰੋਗਰਾਮ ਲਾਇਆ ਕਰਾਂਗੇ। ਇਸ ਦਾ ਟਾਈਮ ਥੋੜਾ ਜਿਹਾ ਸ਼ਾਰਟ ਸੀ, ਕਮੇਟੀ ਵੀ ਨਵੀਂ ਬਣੀ ਹੈ। ਅੱਗੇ ਤੋਂ ਇਹਦੀ ਸਾਰੀ ਕਮਾਂਡ ਅਸੀਂ ਬੀਬੀਆਂ ਨੂੰ ਦੇ ਦਾਂਗੇ, ਜਿੱਦਾਂ ਉਹ ਚਾਹਣਗੀਆਂ। ਜੇ ਮਾਲ ਪੂੜਿਆਂ ਦਾ ਲੰਗਰ ਚਾਹਣਗੀਆਂ, ਮਾਲ ਪੂੜੇ ਲਾ ਦਿਆ ਕਰਾਂਗੇ। ਉਹ ਲੰਗਰ ਲਾ ਕੇ ਵੱਡੇ ਤਰੀਕੇ ਨਾਲ ਕਰਾਂਗੇ। ਐਤਕੀ ਥੋੜਾ ਜਿਹਾ ਛੋਟੇ ਲੈਵਲ ਤੇ ਹੋਇਆ, ਮਾਫੀ ਚਾਹੁੰਦੇ ਹਾਂ ਇਸ ਚੀਜ਼ ਦੀ। ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਵੀ ਵਧੀਆ ਕਰਾਂਗੇ। ਬਹੁਤ ਬਹੁਤ ਇੱਕ ਵਾਰੀ ਫੇਰ ਸਾਰਿਆਂ ਦਾ, ਨਗਰ ਨਿਵਾਸੀਆਂ ਦਾ, ਸਮੂਹ ਪੰਚਾਇਤ ਦਾ, ਕਮੇਟੀ ਦੇ ਵੱਲੋਂ ਬਹੁਤ ਬਹੁਤ ਧੰਨਵਾਦ। Thank you.
Committee ਆਗੂ ਕਰਮਜੀਤ ਸਿੰਘ ਨੇ ਕਿਹਾ ਕਿ ਸਾਡੀ ਕਮੇਟੀ ਵੱਲੋਂ ਇਹ ਤੀਆਂ ਦਾ ਤਿਉਹਾਰ ਪਹਿਲੀ ਵਾਰ ਮਨਾਇਆ ਗਿਆ ਹੈ। ਉਹਨਾਂ ਕਿਹਾ ਕਿ ਇਹ ਤੀਆਂ ਦਾ ਤਿਉਹਾਰ ਨਹੀਂ, ਅਸਲ ਦੇ ਵਿੱਚ ਧੀਆਂ ਦਾ ਤਿਉਹਾਰ ਹੈ, ਕਿਉਂਕਿ ਸਾਲ ਬਾਅਦ ਧੀਆਂ ਇਕੱਠੀਆਂ ਹੁੰਦੀਆਂ ਨੇ, ਰਲ ਮਿਲ ਕੇ ਬੋਲੀਆਂ ਪਾਉਂਦੀਆਂ ਨੇ। ਇਹ ਤਿਉਹਾਰ ਰਲ ਮਿਲ ਕੇ ਪਿਆਰ ਨਾਲ ਰਹਿਣ ਦਾ ਸੰਦੇਸ਼ ਵੀ ਦਿੰਦਾ ਹੈ। ਤੁਸੀਂ ਦੇਖ ਰਹੇ ਹੋ ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR.
ਕੀ ਨਾਮ ਹੈ ਜੀ?
ਮੇਰਾ ਨਾਮ ਕਰਮਜੀਤ ਸਿੰਘ ਹੈ ਜੀ।
ਹਾਂਜੀ, ਅੱਜ ਤੁਸੀਂ ਆਪਣਾ ਤੀਆਂ ਦਾ ਪ੍ਰੋਗਰਾਮ ਕੀਤਾ ਹੈਗਾ, ਕਿਹਨਾਂ ਵੱਲੋਂ ਕੀਤਾ ਜਾ ਰਿਹਾ ਤੇ ਕੀ ਕਹਿਣਾ ਚਾਹੁੰਦੇ ਇਸ ਪ੍ਰੋਗਰਾਮ ਤੇ?
ਇਹ ਜੋ ਪ੍ਰੋਗਰਾਮ ਅਸੀਂ ਮਨਾਇਆ ਅੱਜ, ਇਹ ਅਸੀਂ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਕਮੇਟੀ ਵੱਲੋਂ ਮਨਾ ਰਹੇ ਹਾਂ, ਜੋ ਕਿ ਇਹ ਕਮੇਟੀ ਆ, ਇਹ ਕਮੇਟੀ ਨਵੀਂ ਚੁਣੀ ਗਈ ਆ। ਇਸ ਤੋਂ ਪਹਿਲਾਂ ਇੱਕ ਪੁਰਾਣੀ ਕਮੇਟੀ ਸੀਗੀ ਜੋ ਕਿ ਉਹਨੇ ਆਪਦੇ ਕਾਰਜਕਾਲ ਦੌਰਾਨ ਬਹੁਤ ਵਧੀਆ ਕੰਮ ਕੀਤੇ ਆ। ਲੇਕਿਨ ਜੋ ਅਸੀਂ ਇਹ ਕਮੇਟੀ ਬਣਾਈ ਆ, ਨਵੀਂ ਕਮੇਟੀ ਚੁਣੀ ਆ, ਇਹ ਅਸੀਂ ਸ਼ੁਰੂਆਤ ਤੀਆਂ ਦੇ ਜਿਸ ਅਸਲ ਮਾਇਨੇ ਦੇ ਵਿੱਚ ਧੀਆਂ ਦੇ ਤਿਉਹਾਰ ਤੋਂ ਕੀਤੀ ਆ। ਬਹੁਤ ਮਤਲਬ ਕਿ ਸਾਨੂੰ ਅੱਜ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਜਿਹੜਾ ਧੀਆਂ ਦਾ ਤਿਉਹਾਰ ਹੈ, ਜਿਹਨੂੰ ਕਹਿੰਦੇ ਆ ਤੀਆਂ ਦਾ ਤਿਉਹਾਰ, ਇਹ ਅਲੋਪ ਹੁੰਦਾ ਜਾ ਰਿਹਾ ਸੀਗਾ। ਜੋ ਸਾਡਾ ਵਿਰਸਾ ਗਾ, ਸਾਡੇ ਸਮਾਜ ਦਾ, ਸਾਡੇ ਪੰਜਾਬੀ ਸੱਭਿਆਚਾਰ ਦਾ ਵਿਰਸਾ ਗਾ, ਉਹ ਖਤਮ ਹੁੰਦਾ ਜਾ ਰਿਹਾ। ਸਾਨੂੰ ਲੱਗਿਆ ਕਿ ਇਹ ਜਿਹੜਾ ਧੀਆਂ ਭੈਣਾਂ ਦਾ ਜੋ ਸ਼ੁਰੂਆਤ ਆ, ਉਹ ਤੀਆਂ ਜਿਹੜੇ ਦਿਨ ਨੇ, ਸਾਉਣ ਦੇ ਮਹੀਨੇ ਦੇ ਦਿਨ ਚੱਲਦੇ ਨੇ, ਕਿਉਂ ਨਾ ਅਸੀਂ ਨਵੀਂ ਕਮੇਟੀ ਇਹ ਤੀਆਂ ਦੇ ਤਿਉਹਾਰ ਤੋਂ ਹੀ ਅਸੀਂ ਸ਼ੁਰੂ ਕਰੀਏ। ਇਸ ਕਰਕੇ ਇਹ ਸਾਰੀ ਕਮੇਟੀ ਸਾਡੀ, ਸਾਡੇ ਕਮੇਟੀ ਮੈਂਬਰ ਖੜ੍ਹੇ ਨੇ ਅਤੇ ਪ੍ਰਧਾਨ ਜੀ ਸਾਡੇ ਦਲਜੀਤ ਸਾਹਿਬ ਜੀ ਅਤੇ ਸਾਡੇ ਸੂਬੇਦਾਰ ਰਾਜ ਸਿੰਘ ਜੀ, ਹੋਰ ਸਾਡੇ ਪਤਵੰਤੇ ਸੱਜਣ ਜਿਹੜੇ ਸਾਡੇ ਨਾਲ ਸਾਰੇ ਕਮੇਟੀ ਮੈਂਬਰ ਨੇ, ਪਰਮਜੀਤ ਸਾਹਿਬ ਅਤੇ ਰਾਜ ਸਾਹਿਬ, ਪ੍ਰੋਪਰਟੀ ਡੀਲਰ ਰਾਜੂ ਜੀ, ਇਹਨਾਂ ਸਾਰਿਆਂ ਨੇ ਅਸੀਂ ਸਾਰੀ ਕਮੇਟੀ ਨੇ ਮਿਲ ਕੇ ਇਹ ਉੱਦਮ ਕੀਤਾ ਗਿਆ। ਇਹ ਸਾਡਾ ਪ੍ਰੋਗਰਾਮ ਹੈ ਜੋ ਤੀਆਂ ਦਾ, ਇਹ ਪਹਿਲਾ ਪ੍ਰੋਗਰਾਮ ਆ। ਅਸੀਂ ਇਹ ਪਿੰਡ ਲੈਵਲ 'ਤੇ, ਅਸੀਂ ਸਾਡਾ ਬਾਬਾ ਅਜੀਤ ਸਿੰਘ ਨਗਰ ਜੋ ਹੈਗਾ, ਅਸੀਂ ਪਿੰਡ ਲੈਵਲ 'ਤੇ ਸਾਰੇ ਹੀ ਨਗਰ ਨੂੰ ਇਕੱਠੇ ਕਰਨਾ ਚਾਹਿਆ, ਜੋ ਕਿ ਇੱਕ ਮਾਲਾ ਦੇ ਵਿੱਚ ਪਰੋ ਕੇ ਅਸੀਂ ਚੱਲੇ ਹਾਂ। ਇਹ ਇਸੇ ਤਰ੍ਹਾਂ ਹੀ ਅਸੀਂ ਅਗਲੇ ਵਾਰ ਜੋ ਅਸੀਂ ਪ੍ਰੋਗਰਾਮ ਮਨਾਵਾਂਗੇ, ਅਸੀਂ ਬਹੁਤ ਵੱਡੇ ਪੱਧਰ 'ਤੇ ਮਨਾਵਾਂਗੇ ਔਰ ਵਧੀਆ ਢੰਗ ਨਾਲ ਮਨਾਵਾਂਗੇ, ਤਾਂ ਜੋ ਸਾਡੀਆਂ ਧੀਆਂ ਭੈਣਾਂ ਜੋ ਸਾਰਾ ਸਾਰਾ ਸਾਲ ਕੰਮ ਕਰਦੀਆਂ ਨੇ, ਉਹ ਕਮ ਸੇ ਕਮ ਇੱਕ ਦਿਨ ਇਕੱਠੀਆਂ ਹੋ ਕੇ, ਜਾਂ ਮਤਲਬ ਅਸੀਂ ਅੱਗੇ ਤੋਂ ਇਹ ਕਈ ਦਿਨ ਪ੍ਰੋਗਰਾਮ ਥੋੜ੍ਹਾ ਜਿਹਾ ਲੰਬਾ ਲੈ ਕੇ ਜਾਵਾਂਗੇ, ਤਿੰਨ ਦਿਨ ਜਾਂ ਚਾਰ ਦਿਨ ਜਾਂ ਪੰਜ ਦਿਨ ਅਸੀਂ ਡਿਸਾਈਡ ਕਰਾਂਗੇ, ਅਸੀਂ ਉਹ ਲੰਬਾ ਪ੍ਰੋਗਰਾਮ ਲੈ ਕੇ ਜਾਵਾਂਗੇ, ਉਹਦੇ ਵਿੱਚ ਅਸੀਂ ਬਹੁਤ ਵਧੀਆ ਢੰਗ ਨਾਲ ਪ੍ਰੋਗਰਾਮ ਮਨਾਇਆ ਕਰਾਂਗੇ। ਸੋ ਇਹ ਜੋ ਤੁਸੀਂ ਅੱਜ coverage KAIRE LIVE STORE star, ਜੋ KAIRE LIVE STAR ਤੁਸੀਂ ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋ, ਤੁਹਾਡਾ ਵੀ ਇੱਥੇ ਪਹੁੰਚਣ 'ਤੇ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਪਿੰਡ ਦੀ ਪੰਚਾਇਤ ਪਹੁੰਚੀ, ਸਾਡੇ ਗੁਰਦੁਆਰਾ ਸਾਹਿਬ ਦੇ ਜੋ ਪ੍ਰਧਾਨ ਜੀ ਨੇ, ਸਾਰੀ ਕਮੇਟੀ ਉਹ ਪਹੁੰਚੀ, ਸਾਡੇ ਸਰਪੰਚ, ਪੰਚ, ਬਜ਼ੁਰਗਾਂ ਤੋਂ ਲੈ ਕੇ ਬੱਚਿਆਂ ਤੋਂ ਲੈ ਕੇ ਮਾਵਾਂ ਭੈਣਾਂ ਤੋਂ ਲੈ ਕੇ ਸਾਰੇ ਹੀ ਨਗਰ ਨੇ ਇੱਥੇ ਸ਼ਿਰਕਤ ਕੀਤੀ ਆ। ਅਸੀਂ ਬਹੁਤ ਬਹੁਤ ਅੱਜ ਖੁਸ਼ੀ ਮਹਿਸੂਸ ਕਰਦੇ ਹਾਂ ਜੋ ਸਾਡਾ ਨਗਰ ਹੈ ਅੱਜ ਇਕੱਠਾ ਹੋ ਕੇ ਖੁਸ਼ੀ ਮਨਾ ਰਿਹਾ। ਇਹ ਜੋ ਤਿਉਹਾਰ ਆ, ਇਹ ਇਹ ਮਤਲਬ ਕਿ ਖੁਸ਼ੀਆਂ ਦਾ ਹੀ ਤਿਉਹਾਰ ਆ ਜੋ ਅਸੀਂ ਮਨਾ ਰਹੇ ਹਾਂ ਜੀ।
ਮੇਰਾ ਨਾਮ ਜੀ ਸੂਬੇਦਾਰ ਮੇਜਰ ਰਾਜ ਸਿੰਘ ਹੈ। ਸਭ ਤੋਂ ਪਹਿਲਾਂ ਮੈਂ ਮੀਡੀਆ ਵਾਲਿਆਂ ਦਾ, ਕੈਰੇ ਟੀਵੀ ਵਾਲਿਆਂ ਦਾ ਬਹੁਤ ਬਹੁਤ ਵੀਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਇਸ ਪ੍ਰੋਗਰਾਮ ਨੂੰ ਹੋਰ ਚੰਨ ਚਾਰ ਚੰਨ ਲਾਏ ਨੇ। ਸਾਡਾ ਇਹ ਬਾਬਾ ਅਜੀਤ ਸਿੰਘ ਨਗਰ ਜਿਹੜਾ ਇੱਕ ਨਵਾਂ ਪਿੰਡ ਵੱਜਿਆ ਹੈ, ਇੱਥੋਂ ਦੀ ਸਮੂਹ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ ਇਹ ਪਹਿਲਾ ਪ੍ਰੋਗਰਾਮ ਸਾਡਾ ਉਲੀਕਿਆ ਗਿਆ, ਬਹੁਤ ਹੀ ਸਫਲਤਾਪੂਰਵਕ ਹੋਇਆ। ਮੈਂ ਸਾਰੇ ਮੀਡੀਆ ਟੀਮ ਦਾ, ਨਗਰ ਨਿਵਾਸੀਆਂ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਔਰ ਪੰਚਾਇਤ ਦਾ ਤਹਿ ਦਿਲੋਂ ਧੰਨਵਾਦ ਹਾਂ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸਾਡੇ ਨਾਲ ਸੈਲੀਬ੍ਰੇਟ ਕੀਤਾ। ਇੱਕ ਵਾਰ ਫਿਰ ਮੈਂ ਦੁਬਾਰਾ ਕੈਰੇ ਟੀਵੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹਾਂ। Thank you.
ਅੱਗੇ ਅੱਗੇ ਨੂੰ ਹੋ ਜਾਓ ਤੁਸੀਂ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨੀਤਾ ਰਾਣੀ। ਅ, ਪਹਿਲਾਂ ਤਾਂ ਲਾਈਵ ਟੀਵੀ, KAIRE LIVE TV ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡੇ ਅ, ਪ੍ਰੋਗਰਾਮ ਨੂੰ ਦੂਰਦਰਸ਼ਨ ਤੇ ਲਿਆਉਣ ਲਈ ਮੂਹਰੇ ਆਏ ਆ। ਤੇ ਦੂਜੀ ਗੱਲ, ਮ- ਅਸੀਂ ਲੇਡੀਜ਼ ਦਾ ਬਹੁਤ ਅ, ਮਨੋਰੰਜਨ ਕਰਵਾਇਆ। ਗੁਰੂ ਧ- ਗੁਰੂ ਰਵਿਦਾਸ ਧਰਮਸ਼ਾਲਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you ਜੀ।